ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਜਦੋਂ ਮੈਂ ਰਸੋਈ ਦੇ ਵਿੱਚ ਦਾਲਾਂ ਚੈੱਕ ਕੀਤੀਆਂ ਤਾਂ ਉੱਥੇ ਪਈ ਸੀ ਅੱਗੇ ਸੂਜੀ, ਤੇ ਚਲੋ ਸੋਚਿਆ ਆਪਾਂ ਸੂਜੀ ਨਾਲ ਕੁਝ ਸਭ ਨੂੰ ਬਣਾ ਕੇ ਖਵਾਉਣੇ ਆਂਗੇ। ਤੇ ਆਪਾਂ ਲਈ ਸੀ ਜੀ ਅੱਧੀ ਕੌਲੀ ਸੂਜੀ ਦੀ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਛਾਣ ਲਿਆ। ਉਸ ਤੋਂ ਬਾਅਦ ਲੈ ਲਈ ਜੀ ਆਪਾਂ ਇੱਕ ਕੜਾਈ ਤੇ ਉਹਦੇ ਵਿੱਚ ਡੇਢ ਗਲਾਸ ਪਾਣੀ ਦਾ ਪਾ ਲਿਆ, ਤੇ ਇਹ ਤੁਸੀਂ ਥੋੜਾ ਬਹੁਤ ਘੱਟ ਵੱਧ ਹੋ ਜੂ, ਕੋਈ ਗੱਲ ਨਹੀਂ। ਉਹਦੇ ਵਿੱਚ ਆਪਾਂ ਅੱਧਾ ਚਮਚ ਪਾਵਾਂਗੇ ਜੀ ਨਮਕ ਦਾ, ਥੋੜੀ ਜਿਹੀ ਪਾਈ ਆਪਾਂ ਚਿੱਲੀ ਫਲਿਕਸ, ਤੇ ਫਿਰ ਆਪਾਂ ਪਾਵਾਂਗੇ ਦੋ ਤਿੰਨ ਕੱਟੀਆਂ ਹੋਈਆਂ ਬਰੀਕ ਹਰੀਆਂ ਮਿਰਚਾਂ, ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ। ਤੇ ਇਹ ਚੀਜ਼ਾਂ ਤੁਸੀਂ ਜ਼ਰੂਰ ਪਾਇਓ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਕੋਈ ਚਟਪਟਾ ਜਿਹਾ ਮਸਾਲਾ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਇੱਕ ਚਮਚ ਪਾਇਆ ਆਪਾਂ ਛੋਟਾ ਦੇਸੀ ਘਿਓ ਦਾ, ਤੇ ਫਿਰ ਇਹਦੇ ਵਿੱਚ ਆਪਾਂ ਪਾਤੀ ਜੀ ਸੂਜੀ ਜਿਹੜੀ ਕੱਢੀ ਸੀ। ਇਹ ਚਾਹੇ ਤੁਸੀਂ ਇੱਕ ਸਾਰ ਪਾ ਸਕਦੇ ਹੋ, ਪਰ ਜਦੋਂ ਤੁਸੀਂ ਇੱਕ ਸਾਰ ਪਾਈ ਤਾਂ ਪਾਣੀ ਗਰਮ ਹੋਵੇ, ਕਿਉਂਕਿ ਠੰਡੇ ਪਾਣੀ ਦੇ ਵਿੱਚ ਇਹਦੀਆਂ ਕਈ ਵਾਰੀ ਗੱਠਾਂ ਵਗੈਰਾ ਬਣ ਜਾਂਦੀਆਂ। ਉਸ ਤੋਂ ਬਾਅਦ ਆਪਾਂ ਇਹਨੂੰ ਨਾਲ ਨਾਲ ਹਿਲਾਉਂਦੇ ਰਵਾਂਗੇ ਤੇ ਇਸ ਤਰੀਕੇ ਨਾਲ ਇਹ ਫੁੱਲ ਗਈ ਬਿਲਕੁਲ ਪਾਣੀ ਵਿੱਚ। ਤੇ ਇਹਨੂੰ ਆਪਾਂ ਇੱਥੇ ਹੋਰ ਜ਼ਿਆਦਾ ਹਿਲਾਉਣਾ ਸ਼ੁਰੂ ਕਰ ਦਾਂਗੇ ਤੇ ਗੈਸ ਦੀ ਫਲੇਮ ਹੈ ਜਿਹੜੀ ਉਹ ਤੁਸੀਂ ਸਲੋ ਰੱਖਿਓ। ਐਸੇ ਤਰੀਕੇ ਨਾਲ ਤੁਸੀਂ ਕੋਈ ਆਪਣੇ ਖੁਰਚਣੇ ਜਾਂ ਪਲਟਾ ਵਗੈਰਾ ਤੁਸੀਂ ਲੈ ਲੈਣਾ ਤੇ ਕੜਾਈ ਦੇ ਨਾਲ ਜਿਹੜਾ ਵੀ ਇਹ ਚਿਪਕੇ ਸਾਰਾ ਆਰਾਮ ਨਾਲ ਉਤਰ ਜੂਗਾ। ਉਸ ਤੋਂ ਬਾਅਦ ਇਹਨੂੰ ਆਪਾਂ ਠੰਡਾ ਹੋਣ ਦੇ ਲਈ ਰੱਖ ਦਾਂਗੇ। ਫਿਰ ਲਏ ਹੈ ਜੀ ਆਪਾਂ ਚਾਰ ਪੰਜ ਉਬਲੇ ਹੋਏ ਆਲੂ ਤੇ ਇਹਨਾਂ ਦਾ ਆਪਾਂ ਕਰ ਲਾਂਗੇ ਕੱਦੂਕਸ, ਕਿਉਂਕਿ ਇਹਨੂੰ ਜਦੋਂ ਆਪਾਂ ਵੈਸੇ ਮੈਸ਼ ਕਰਾਂਗੇ ਤਾਂ ਕਈ ਵਾਰੀ ਵਿੱਚ ਇਹਦੇ ਇਹ ਗੰਢਾਂ ਵਗੈਰਾ ਜੀਆਂ ਰਹਿ ਜਾਂਦੀਆਂ। ਤੇ ਆਪਾਂ ਇਹਨੂੰ ਹੁਣ ਸਾਰੇ ਨੂੰ ਕੱਦੂਕਸ ਕਰ ਲਿਆ। ਉਸ ਤੋਂ ਬਾਅਦ ਆਪਾਂ ਲੈ ਲਏ ਜੀ ਦੋ ਬ੍ਰੈਡ ਤੇ ਉਹਨਾਂ ਦੇ ਆਪਾਂ ਬਣਾਵਾਂਗੇ ਬ੍ਰੈਡ ਕ੍ਰਮ, ਤੇ ਫਿਰ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਫਿਰ ਆਪਾਂ ਜਿਹੜੇ ਆਲੂ ਸੀ ਉਹ ਇਹਦੇ ਵਿੱਚ ਪਾ ਲਏ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਬ੍ਰੈਡਾਂ ਦਾ ਚੂਰਾ ਤਿਆਰ ਕੀਤਾ ਸੀ ਉਹ ਵੀ ਅੱਧਾ ਵਿੱਚ ਪਾ ਲਾਂਗੇ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਚਮਚ ਨਮਕ ਦਾ, ਫਿਰ ਪਾਇਓ ਦੇਗੀ ਮਿਰਚ, ਥੋੜਾ ਜਿਹਾ ਧਨੀਆ ਪਾਊਡਰ, ਥੋੜਾ ਜਿਹਾ ਤੁਸੀਂ ਚਾਟ ਮਸਾਲਾ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਦੀ ਪਸੰਦ ਦੇ ਮੁਤਾਬਕ ਪਾ ਸਕਦੇ ਹੋ। ਇੰਨੀ ਜ਼ਿਆਦਾ ਟੇਸਟੀ ਇਹ ਡਿਸ਼ ਬਣੂਗੀ ਕਿ ਜਦੋਂ ਤੁਸੀਂ ਸਭ ਨੂੰ ਖਵਾਈ ਤਾਂ ਬਹੁਤ ਤੁਹਾਡੀ ਤਾਰੀਫ ਹੋਊਗੀ ਤੇ ਨਾਲੇ ਸਭ ਦਾ ਪੇਟ ਭਰ ਜੂਗਾ, ਕਿਉਂਕਿ ਥੋੜੇ ਜਿਹੇ ਸਮਾਨ ਦੇ ਵਿੱਚ ਪੂਰੇ ਪਰਿਵਾਰ ਨੂੰ ਖੁਸ਼ ਕਰ ਦੋਗੇ। ਫਿਰ ਆਪਾਂ ਥੋੜਾ ਜਿਹਾ ਭੁੱਜਿਆ ਹੋਇਆ ਜੀਰਾ ਮਸਲ ਕੇ ਪਾਤਾ, ਵਿੱਚ ਪਾਇਆ ਹਰਾ ਧਨੀਆ। ਜੋ ਵੀ ਚੀਜ਼ਾਂ ਤੁਹਾਡੇ ਕੋਲੇ ਘਰੇ ਮੌਜੂਦ ਹੋਣ ਤੁਸੀਂ ਉਹਨਾਂ ਨੂੰ ਵਿੱਚ ਪਾ ਦਿਓ ਤੇ ਹਲਕੇ ਜਿਹੇ ਹੱਥਾਂ ਦੇ ਨਾਲ ਇਹਨੂੰ ਤੁਸੀਂ ਮਿਲਾ ਲਿਓ। ਉਸ ਤੋਂ ਬਾਅਦ ਹੱਥਾਂ ਦੇ ਉੱਪਰ ਤੁਸੀਂ ਥੋੜ੍ਹਾ ਜਿਹਾ ਕੋਈ ਘਿਓ ਜਾਂ ਤੇਲ ਵਗੈਰਾ ਲਗਾ ਲਿਓ, ਕਿਉਂਕਿ ਸੂਜੀ ਇਹ ਹੱਥਾਂ ਦੇ ਨਾਲ ਚਿਪਕ ਵਗੈਰਾ ਜਾਂਦੀ ਹੈ ਤੇ ਇਹਦੇ ਨਾਲ ਇਹ ਵਧੀਆ ਜੇ ਇਹਦੇ ਗੋਲ ਗੋਲ ਜੇ ਤੁਸੀਂ ਪੇੜੇ ਕਰ ਲਿਓ, ਜਿਹੜੀ ਵੀ ਤੁਸੀਂ ਇਹਨੂੰ ਸ਼ੇਪ ਦੇਣੀ ਚਾਹੋ ਉਸ ਤਰੀਕੇ ਦੇ ਇਹਨੂੰ ਬਣਾ ਲਿਓ। ਤੇ ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਇੱਕ ਥਾਲੀ ਦੇ ਵਿੱਚ ਪਹਿਲਾਂ ਸਾਰਿਆਂ ਨੂੰ ਤਿਆਰ ਕਰਕੇ ਰੱਖ ਲੈਣਾ ਤਾਂ ਕਿ ਬਣਾਉਣ ਵਿੱਚ ਬੜੀ ਆਸਾਨੀ ਹੋਵੇ। ਘਰ ਪਈਆਂ ਚੀਜ਼ਾਂ ਤੋਂ ਇੰਨੀ ਵਧੀਆ ਰੈਸਿਪੀ ਤਿਆਰ ਹੋਊਗੀ। ਇਹਨੂੰ ਤੁਸੀਂ ਸਵੇਰੇ ਬ੍ਰੇਕਫਾਸਟ ਲਈ ਵੀ ਤਿਆਰ ਕਰ ਸਕਦੇ ਹੋ, ਮਹਿਮਾਨਾਂ ਦੇ ਆਉਣ 'ਤੇ ਵੀ ਕਰ ਸਕਦੇ ਹੋ ਜਾਂ ਈਵਨਿੰਗ ਵਿੱਚ ਵੀ ਚਾਹ ਨਾਲ ਖਾ ਸਕਦੇ ਹੋ। ਬਹੁਤ ਜ਼ਿਆਦਾ ਮਜ਼ੇਦਾਰ ਇਹ ਬਣਦੀ ਹੈ। ਇਹਦੇ ਲਈ ਆਪਾਂ ਕੋਈ ਵੀ ਕਿਚਨ ਦਾ ਆਇਲ ਜਿਹੜਾ ਤੁਸੀਂ ਯੂਜ਼ ਕਰਦੇ ਹੋ ਉਹਨੂੰ ਆਪਾਂ ਗਰਮ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਦੋ ਚਮਚ ਮੈਦਾ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਹਦਾ ਇੱਕ ਪਤਲਾ ਜਿਹਾ ਘੋਲ ਬਣਾ ਕੇ ਇੱਕ ਸਾਈਡ 'ਤੇ ਰੱਖ ਦਾਂਗੇ। ਇਹਦੇ ਵਿੱਚ ਨਮਕ ਵਗੈਰਾ ਪਾਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਇਹਨੂੰ ਕਿਹੜੇ ਕਿਹੜੇ ਤਰੀਕਿਆਂ ਨਾਲ ਆਪਾਂ ਖਾ ਸਕਦੇ ਹਾਂ ਉਹ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸਾਂਗੇ। ਇਹਦੇ ਲਈ ਆਪਾਂ ਤਿਆਰ ਕਰਾਂਗੇ ਵਧੀਆ ਜੀ ਹਰੀ ਚਟਨੀ। ਪੰਜ ਛੇ ਲੈ ਲਈਆਂ ਹਰੀਆਂ ਮਿਰਚਾਂ, ਮੁੱਠੀ ਭਰ ਲਿਆ ਹਰਾ ਹਰਾ ਧਨੀਆ, ਉਹਨੂੰ ਚੰਗੀ ਤਰ੍ਹਾਂ ਤੁਸੀਂ ਧੋ ਲਿਓ ਤੇ ਫਿਰ ਆਪਾਂ ਪਾਈ ਥੋੜ੍ਹੀ ਜਿਹੀ ਬੂੰਦੀ ਤੇ ਫਿਰ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਨਮਕ ਦਾ, ਉਹ ਤੁਸੀਂ ਆਪਦੇ ਟੇਸਟ ਅਨੁਸਾਰ ਲੈ ਲਿਓ। ਫਿਰ ਪਾਵਾਂਗੇ ਥੋੜ੍ਹਾ ਜਿਹਾ ਵਿੱਚ ਭੁੱਜਿਆ ਹੋਇਆ ਜੀਰਾ, ਤੁਸੀਂ ਸਿੰਪਲ ਜੀਰਾ ਵੀ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਵਾਂਗੇ ਪਾਣੀ ਤੇ ਦੋ ਮਿੰਟਾਂ ਲਈ ਕਰਾਂਗੇ ਗ੍ਰਾਈਂਡ ਤੇ ਬਹੁਤ ਹੀ ਵਧੀਆ ਜੀ ਗ੍ਰੀਨ ਸੌਸ ਬਣ ਕੇ ਤਿਆਰ ਹੋ ਜੂਗੀ। ਜੇ ਤੁਹਾਡੇ ਕੋਲ ਨਿੰਬੂ ਹੋਇਆ ਤਾਂ ਵਿੱਚ ਨਿਚੋੜ ਦਿਓ, ਨਹੀਂ ਤੁਸੀਂ ਇੱਕ ਦੋ ਚਮਚੇ ਦੇ ਵਿੱਚ ਦਹੀਂ ਦੇ ਮਿਕਸ ਕਰ ਦਿਓ। ਬਹੁਤ ਜ਼ਿਆਦਾ ਟੇਸਟੀ ਇਹ ਸੌਸ ਬਣਦੀ ਹੈ। ਉਸ ਤੋਂ ਬਾਅਦ ਆਪਾਂ ਹੁਣ ਆਪਣੇ ਕੰਮ ਤੇ ਆ ਗਏ ਜੀ। ਆਪਾਂ ਹੁਣ ਇਹਨਾਂ ਨੂੰ ਕਰਾਂਗੇ ਫਰਾਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਮੈਦੇ ਦੇ ਘੋਲ ਵਿੱਚ ਡਬੋ ਕੇ ਤੇ ਇਹਦੇ ਉੱਤੇ ਬ੍ਰੈਡ ਕ੍ਰੌਨ ਨੂੰ ਚੰਗੀ ਤਰ੍ਹਾਂ ਚਿਪਕੇ ਕੇ ਕੜਾਈ ਦੇ ਵਿੱਚ ਪਾ ਦਾਂਗੇ ਤੇ ਦੇਖੋ ਦੋ ਤਿੰਨ ਮਿੰਟਾਂ ਤੱਕ ਇਹ ਫਰਾਈ ਹੋ ਜਾਣਗੇ। ਗੈਸ ਦੀ ਫਲੇਮ ਜ਼ਿਆਦਾ ਫੁੱਲ ਨਾ ਰੱਖਿਓ, ਮੀਡੀਅਮ ਤੋਂ ਥੋੜ੍ਹੀ ਜਿਹੀ ਉੱਪਰ ਤੇ ਫੁੱਲ ਤੋਂ ਘੱਟ। ਇਸੇ ਤਰੀਕੇ ਨਾਲ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਪਾ ਦਾਂਗੇ ਤੇ ਫਿਰ ਜਦੋਂ ਇਹਨੂੰ ਤੁਸੀਂ ਕੱਢੋਗੇ ਤਾਂ ਇਹ ਬਹੁਤ ਹੀ ਵਧੀਆ ਜੀ ਜਿਹੜੇ ਹੈਗੇ ਆ ਬ੍ਰੈਡ ਰੋਲ ਕਹਿ ਲਓ ਤੁਸੀਂ, ਕੋਈ ਕਟਲਸ ਕਹਿ ਲਓ, ਇਹ ਚੀਜ਼ਾਂ ਬਣ ਕੇ ਸੂਜੀ ਦੀਆਂ ਤਿਆਰ ਹੋ ਜਾਣਗੀਆਂ। ਤਾਂ ਬੜੇ ਹੀ ਟੇਸਟੀ ਇਹ ਬਣਦੇ ਆ ਤੇ ਜਦੋਂ ਇਹ ਆਪਾਂ ਬਾਹਰ ਕੱਢੇ ਤੇ ਇਹਨਾਂ ਦਾ ਕਲਰ ਵਗੈਰਾ ਬੜਾ ਸੋਹਣਾ ਆਇਆ। ਤਾਂ ਦੇਖੋ ਇਹ ਬਣ ਕੇ ਝਟਪਟ ਤਿਆਰ ਹੋ ਗਏ ਤੇ ਬਹੁਤ ਸਾਰੇ ਬਣ ਜਾਣਗੇ ਇਹ। ਐਨੇ ਕੁ ਦੇ ਵਿੱਚ ਹੀ ਤੁਸੀਂ ਪੂਰੀ ਫੈਮਿਲੀ ਨੂੰ ਮਜ਼ਾ ਕਰਾ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਸੌਸ ਦੇ ਨਾਲ ਵੀ ਖਾ ਸਕਦੇ ਹਾਂ, ਜਿਵੇਂ ਆਪਾਂ ਗ੍ਰੀਨ ਸੌਸ ਤਿਆਰ ਕੀਤੀ ਸੀ ਤੇ ਇਹ ਉਸ ਦੇ ਨਾਲ ਵੀ ਤੁਸੀਂ ਸਿੱਧੇ ਖਾ ਸਕਦੇ ਹੋ। ਘਰ ਆਏ ਮਹਿਮਾਨਾਂ ਨੂੰ ਦੇਖੋ ਤੁਸੀਂ ਆਈਂ ਪਰੋਸ ਸਕਦੇ ਹੋ, ਬਿਲਕੁਲ ਇੰਝ ਲੱਗਦਾ ਜਿਵੇਂ ਤੁਸੀਂ ਬਾਜ਼ਾਰ ਵਿੱਚੋਂ ਲੈ ਕੇ ਆਏ ਹੋ।
ਇਹਨੂੰ ਖਾਣ ਦਾ ਦੂਸਰਾ ਤਰੀਕਾ ਕਿਹੜਾ, ਆਪਾਂ ਤੁਹਾਨੂੰ ਦੱਸਦੇ ਹਾਂ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਇੱਕ ਪਲੇਟ ਦੇ ਵਿੱਚ ਆਪਾਂ ਇਹਨਾਂ ਨੂੰ ਰੱਖ ਲਾਂਗੇ ਤੇ ਉਹਦੇ ਲਈ ਆਪਾਂ ਤਿਆਰ ਕੀਤੀ ਹੈ ਜੀ ਹਰੀ ਚਟਨੀ, ਇਮਲੀ ਦੀ ਲਾਲ ਚਟਨੀ ਤੇ ਥੋੜੀ ਜਿਹੀ ਦਹੀਂ, ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਇਹਦੇ ਉੱਪਰ ਪਾ ਕੇ ਮਜ਼ੇ ਨਾਲ ਖਾ ਸਕਦੇ ਹਾਂ। ਉਸ ਤੋਂ ਬਾਅਦ ਤੁਸੀਂ ਇਹਦੇ ਉੱਪਰ ਪਿਆਜ਼ ਕੱਟ ਕੇ ਪਾ ਸਕਦੇ ਹੋ ਜਾਂ ਤੁਸੀਂ ਕੋਈ ਵੀ ਹੋਰ ਚੀਜ਼ ਜਿਹਨੂੰ ਤੁਹਾਨੂੰ ਵਧੀਆ ਲੱਗਦੀ ਹੋਵੇ ਸੈਲਡ ਦੇ ਤੌਰ ਤੇ ਇਹਦੇ ਉੱਪਰ ਤੁਸੀਂ ਪਾ ਲਿਓ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਬਣਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਤੁਹਾਡੀ ਕਿਹੋ ਜਿਹੀ ਬਣੀ ਹੈ ਤੇ ਵੀਡੀਓ ਨੂੰ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਇੱਕ ਵਾਰ ਮੇਰੀ ਕਹਿਣ ਤੇ ਬਹੁਤ ਜਲਦੀ ਟਰਾਈ ਕਰਿਓ। ਧੰਨਵਾਦ।